ਇੰਜਣ ਦਾ ਤੇਲ ਜੀ ਵੀ ਪੂਰਾ ਗਾ ਜੀ।
ਇੰਜਨ ਤੇਲ ਠੀਕ ਹੈ ਜੀ।
ਗੱਡੀ ਸਟਾਰਟ ਕਰ ਲਈ ਜੀ। ਸਟਾਰਟ ਕਰਨ ਤੋਂ ਬਾਅਦ ਜੀ ਆਪਾਂ ਇਹਦੀ ਬਲੋ ਚੈੱਕ ਕਰੋ ਜੀ। ਜੇ ਤਾਂ ਧੂੰਆਂ ਮਾਰਦੀ ਆ।
ਹਾਂਜੀ, ਠੀਕ ਹੈ ਜੀ।
ਧੂੰਆਂ ਮਾਰਦੀ ਆ ਤਾਂ ਬਲੈਕ ਆ। ਜੇ ਤਾਂ ਟਰਬੋ 'ਚ ਵੀ ਦਿੱਕਤ ਹੋ ਸਕਦੀ ਆ, ਇੰਜਨ 'ਚ ਵੀ ਦਿੱਕਤ ਹੋ।
ਅੱਛਾ ਜੀ।
ਇੱਥੇ ਟਾਂਕੇ ਓਰੀਜਨਲ ਲੱਗੇ ਹੁੰਦੇ ਆ, ਜਿਵੇਂ ਆਹ ਓਰੀਜਨਲ ਲੱਗੇ ਹੋਏ ਆ ਜੀ।
ਮਤਲਬ
ਇਹਨਾਂ ਦੇ ਆਹ ਚੀਜ਼ ਬਣਦੀ ਨਹੀਂ ਜੀ।
ਠੀਕ ਹੈ, ਠੀਕ ਹੈ।
ਜੀ ਹਾਂ। ਉਹ ਆਹ ਚੀਜ਼ ਪੇਸਟਿੰਗ ਬਣਦੀ ਨਹੀਂ ਜੀ ਕੰਪਨੀ ਦੀ।
ਸਤਿ ਸ੍ਰੀ ਅਕਾਲ ਬਾਈ ਜੀ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆ ਮਾਨਸਾ ਨਿਊ ਮਾਰੂਤੀ ਸੁਜ਼ੂਕੀ ਗੈਰੇਜ। ਇੱਕ ਵੀਰ ਹੋਰਾਂ ਨੇ ਨਵੀਂ ਵਰਕਸ਼ਾਪ ਖੋਲੀ ਹੋਈ ਹੈ, ਪਰ ਇਹਨਾਂ ਦਾ ਐਕਸਪੀਰੀਅੰਸ ਕਾਫੀ ਟਾਈਮ ਤੋਂ ਹੈ। ਬਹੁਤ ਪੁਰਾਣੇ ਨੇ ਵੀਰ ਹੋਰੇ, ਪਹਿਲਾਂ ਏਜੰਸੀ ਵਗੈਰਾ 'ਚ ਵੀ ਕੰਮ ਕਰਦੇ ਰਹੇ ਨੇ ਤੇ ਹੁਣ ਆਪਣਾ ਗੈਰੇਜ ਖੋਲਿਆ ਹੋਇਆ ਇਹਨਾਂ ਨੇ। ਤੇ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ, ਵੀਰ ਤੋਂ ਜਾਣਕਾਰੀ ਵੀ ਲਵਾਂਗੇ ਕਿ ਜੇਕਰ ਕਿਸੇ ਭਰਾ ਨੇ ਕੋਈ ਪੁਰਾਣੀ 2ndhand ਗੱਡੀ ਲੈਣੀ ਹੁੰਦੀ ਹੈ ਕਈ ਵਾਰ, ਤਾਂ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪੈਸੇ ਲਗਾ ਬੈਠਦੇ ਨੇ ਪਰ ਗੱਡੀ ਸਹੀ ਨਹੀਂ ਮਿਲਦੀ, ਇੰਜਨ ਵਗੈਰਾ 'ਚ ਦਿੱਕਤ ਆਉਂਦੀ ਰਹਿੰਦੀ ਹੈ, ਗੇਅਰ ਵਗੈਰਾ ਦੀ ਪ੍ਰੋਬਲਮ ਆਉਂਦੀ ਰਹਿੰਦੀ ਹੈ। ਵੀਰ ਨੂੰ ਪੁੱਛਾਂਗੇ ਆਪਾਂ ਕਿ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ।
ਆ ਜਾਓ ਭਰਾ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਐਕਸਪੀਰੀਅੰਸ ਆ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਲਾਈਨ 'ਚ ਆਏ ਹੋਏ?
ਇਸ ਲਾਈਨ 'ਚ ਹੋ ਗਏ ਵੀਰੇ 20-22 ਸਾਲ ਹੋ ਗਏ।
20-22 ਸਾਲ ਜੀ। ਫਸਟ ਟਾਈਮ ਤੋਂ ਇੱਥੇ ਕੰਮ ਕਰ ਰਹੇ ਹੋ ਜਾਂ ਕਿਤੇ ਹੋਰ ਕਰ ਰਹੇ ਸੀ?
ਪਹਿਲਾਂ ਮੈਂ ਬਾਹਰ ਵਰਕਸ਼ਾਪ ਤੇ ਕੰਮ ਕੀਤਾ।
ਵਰਕਸ਼ਾਪ ਤੇ।
ਤੇ ਫਿਰ ਮੈਂ ਏਜੰਸੀ।
ਫਿਰ ਏਜੰਸੀ ਵੀ ਕੰਮ ਕੀਤਾ। ਏਜੰਸੀ ਕਿੰਨਾ ਟਾਈਮ ਕੰਮ ਕੀਤਾ?
9 ਸਾਲ, 9-10।
ਮਾਰੂਤੀ ਏਜੰਸੀ?
ਹਾਂਜੀ, 11 ਤੋਂ ਲੈ ਕੇ 19 ਤੱਕ ਜੀ।
11 ਤੋਂ 19 ਤੱਕ, ਮਤਲਬ 20-22 ਸਾਲ ਟੋਟਲ ਹੋ ਚੁੱਕੇ ਆ ਤੁਹਾਨੂੰ।
ਉਦੋਂ ਆਪਾਂ 20 ਚ ਆਪਦਾ ਕਰਿਆ ਗਾ।
ਤੁਸੀਂ ਆਪਣਾ 20 ਚ ਆਪਦਾ ਕਰਿਆ ਜੀ, ਹੁਣ 4 ਸਾਲ ਹੋ ਤੁਹਾਨੂੰ ਇੱਥੇ ਕੰਮ ਕਰਦੇ ਨੂੰ।
4 ਸਾਲ ਆਪਦੇ
ਬਾਈ ਜੀ, ਸਭ ਤੋਂ ਪਹਿਲਾਂ ਤੁਹਾਥੋਂ ਅਸੀਂ ਜਾਣਕਾਰੀ ਲੈਣੀ ਚਾਹੁੰਦੇ ਹਾਂ ਕੁਛ ਵੀ ਮਤਲਬ ਸਾਡੇ ਵੀਰਾਂ ਨੂੰ ਨਾ ਕਈ ਵਾਰ ਕਿਸੇ ਨੇ 2ndhand ਗੱਡੀ ਲੈਣੀ ਹੁੰਦੀ ਹੈ ਜੇ ਮਤਲਬ, ਉਹਦੇ ਵਾਸਤੇ ਤਾਂ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਵੀ ਉਹਨਾਂ ਨੂੰ ਗੱਡੀ ਸਹੀ ਮਿਲੇ, ਮਤਲਬ ਕੋਈ ਦਿੱਕਤ ਨਾ ਆਵੇ ਬਾਅਦ ਚ, ਕੋਈ ਗੇਅਰ ਦੀ ਜਾਂ ਇੰਜਨ ਦੀ ਪ੍ਰੋਬਲਮ ਨਾ ਆਵੇ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਜੀ?
ਹਾਂਜੀ, ਸਰ, ਜਦੋਂ ਗੱਡੀ ਲੈਣ ਜਾਂਦੇ ਆ, ਪਹਿਲਾਂ ਤਾਂ ਮੇਨ ਤਾਂ ਬੰਦੇ ਨੂੰ ਜਿਹੜੇ ਜਾਣਕਾਰ ਹੁੰਦਾ, ਉਹਨੂੰ ਜ਼ਰੂਰ ਨਾਲ ਲੈ ਕੇ ਜਾਓ ਜੀ, ਬਾਅਦ ਚ ਪਛਤਾਉਣ ਨਾਲੋਂ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ ਗੱਲ।
ਕਿਉਂਕਿ ਮੁੜ ਕੇ ਫਿਰ ਧੋਖੇ 'ਚ ਆ ਜਾਂਦਾ ਬੰਦਾ।
ਧੋਖੇ 'ਚ ਆ ਜਾਂਦਾ ਜੀ, ਠੀਕ ਹੈ।
ਹਾਂਜੀ, ਉਹ ਤੋਂ ਬਾਅਦ ਜੀ ਜਦੋਂ ਆਪਾਂ ਗੱਡੀ ਲੈਣ ਜਾਂਦੇ ਹਾਂ ਜੀ, ਤਾਂ ਪਹਿਲਾਂ ਗੱਡੀ ਨੂੰ ਤੇਲ ਚੈੱਕ ਕਰੋ ਜੀ ਵੀ ਪੂਰਾ ਗਾ ਜੀ।
ਹਾਂਜੀ, ਠੀਕ ਹੈ ਜੀ, ਜ਼ਰੂਰੀ।
ਉਹ ਤੋਂ ਬਾਅਦ ਜੀ ਤੁਸੀਂ ਕਰੋ ਜੀ ਪਾਣੀ ਚੈੱਕ ਜੀ ਇਹਦਾ।
ਪਾਣੀ ਚੈੱਕ।
ਪਾਣੀ ਚੈੱਕ।
ਜੀ, ਠੀਕ ਹੈ ਜੀ।
ਇਹ ਕਰ ਲਿਆ ਜੀ ਚੈੱਕ।
ਇਹ ਵੀ ਜ਼ਰੂਰੀ ਹੁੰਦਾ ਜੀ, ਮਤਲਬ ਪੂਰਾ ਰੱਖ ਰਹੀ ਹੈ ਗੱਡੀ ਜਾਂ ਨਹੀਂ
ਇਹ ਦੋ ਚੀਜ਼ਾਂ ਚੈੱਕ ਕਰਕੇ ਜੀ, ਉਦੋਂ ਬਾਅਦ ਆਪਾਂ ਗੱਡੀ ਵੀ ਦੇਖ ਕੇ ਸਟਾਰਟ ਕਰੋ ਜੀ।
ਠੀਕ ਹੈ ਜੀ, ਗੱਡੀ ਨੂੰ ਸਟਾਰਟ ਕਰੋ ਜੀ।
ਹਾਂਜੀ। ਗੱਡੀ ਸਟਾਰਟ ਕਰ ਲਈ ਜੀ। ਸਟਾਰਟ ਕਰਨ ਤੋਂ ਬਾਅਦ ਜੀ ਆਪਾਂ ਇਹਦੀ ਬਲੋ ਚੈੱਕ ਕਰੋ ਜੀ ਇੰਜਨ ਦੀ।
ਮਤਲਬ ਇੰਜਨ ਸਟਾਰਟ ਕਰਨ ਦੇ ਨਾਲ ਦੀ ਨਾਲ ਹੀ ਕਰ ਸਕਦੇ ਜੀ?
ਹਾਂਜੀ ਹਾਂ, ਇੰਜਨ ਇਹਨੂੰ ਐ ਕਰ ਲਓ ਜੀ, ਜੇ ਇੱਥੋਂ ਦੀ ਬਲੋ ਮਾਰਦੀ ਆ ਜੀ, ਭਾਫ ਮਾਰਦੀ ਆ ਜਾਂ ਇੱਥੋਂ ਦੀ ਭਾਫ ਮਾਰਦੀ ਆ ਜੀ।
ਠੀਕ ਹੈ ਜੀ,
ਤਾਂ ਸਮਝੋ ਵੀ ਇੰਜਨ ਵੀ ਜਦੋਂ ਬਲੋ ਮਾਰਦੀ ਆ ਤਾਂ ਇੰਜਨ 'ਚ ਫਾਲਟ ਆ ਜੀ।
ਅੱਛਾ ਜੀ। ਠੀਕ ਹੈ ਜੀ, ਮਤਲਬ ਜਾਂ ਇਸ ਜਗ੍ਹਾ ਦੀ ਜਾਂ ਇਸ ਜਗ੍ਹਾ ਦੀ ਇਹਨੇ ਬਲੋ ਛੱਡਣੀ ਆ।
ਹਾਂਜੀ ਹਾਂ, ਹਾਂਜੀ ਹਾਂ, ਯਾਨੀ ਕਿ ਭਾਫ ਆਊਗੀ ਇੱਥੋਂ, ਇੰਜਨ ਡਾਊਨ ਸਮਝੋ ਜੀ।
ਠੀਕ ਹੈ ਜੀ, ਮਤਲਬ ਆਉਣਾ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜੀ ਆਪਣੇ ਗੱਡੀ ਨੂੰ ਹੌਲੀ ਹੌਲੀ ਰੇਸ ਦਿਓ ਜੀ, ਇੱਕੇ ਲੱਖ ਤੇ ਰੇਸ ਨਾ ਦਿਓ ਜੀ, ਹੌਲੀ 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 ਰੇਸ ਦਿਓ ਜੀ।
ਇੱਕੇ ਲੱਖ ਰੇਸ ਨਹੀਂ ਦੇਣੀ, ਹੌਲੀ ਹੌਲੀ ਰੇਸ ਦੇਣੀ। ਠੀਕ ਹੈ ਜੀ।
ਆਹ ਦੇਖੋ ਜੀ, ਮਗਰ ਦੇਖੋ ਜੀ, ਜੇ ਤਾਂ ਧੂੰਆਂ ਮਾਰਦੀ ਆ,
ਹਾਂਜੀ, ਠੀਕ ਹੈ ਜੀ।
ਧੂੰਆਂ ਮਾਰਦੀ ਆ ਤਾਂ ਬਲੈਕ ਆ, ਜੇ ਤਾਂ ਟਰਬੋ 'ਚ ਵੀ ਦਿੱਕਤ ਹੋ ਸਕਦੀ ਆ, ਇੰਜਨ 'ਚ ਵੀ ਦਿੱਕਤ ਹੋ ਸਕਦੀ ਆ।
ਠੀਕ ਹੈ ਜੀ। ਇੰਜਨ 'ਚ ਵੀ ਦਿੱਕਤ ਹੋ ਸਕਦੀ।
ਇੱਕ ਜਦੋਂ ਇਧਰ ਇੰਜਨ ਕਨੀ ਕਰੋ ਜੀ, ਜਿਵੇਂ ਇੰਜਨ ਨਾ ਜਦੋਂ ਆਪਾਂ ਇਹ ਹੌਲੀ ਹਲਕੀ ਰੇਸ ਦੇਵਾਂਗੇ ਤੇ ਨੌਕਰੀ ਨਹੀਂ ਕਰਨਾ ਚਾਹੀਦਾ, ਹਿੱਲਣਾ ਨਹੀਂ ਚਾਹੀਦਾ।
ਹਾਂਜੀ। ਹਾਂਜੀ ਹਾਂਜੀ।
ਜੇ ਵਾਈਬ੍ਰੇਸ਼ਨ ਕਰਦਾ ਜਾਂ ਤਾਂ ਮਿਸਿੰਗ ਆ ਜੀ, ਤੇ ਜਾਂ ਫਿਰ ਇਜੈਕਟਰਾਂ 'ਚ ਪ੍ਰੋਬਲਮ ਹੈਗੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ ਗੱਲ।
ਹਾਂਜੀ ਹਾਂ,
ਤੇ ਜੇਕਰ ਇੱਕ ਹੋਰ ਗੱਲ ਕਰੀਏ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਐਕਸੀਡੈਂਟ ਗੱਡੀ ਦਾ ਕਿੱਥੋਂ ਪਤਾ ਲੱਗ ਸਕਦਾ ਜੀ?
ਜੇ
ਐਕਸੀਡੈਂਟਲ ਗੱਡੀਆਂ ਹੁੰਦੀਆਂ ਨੇ ਜੀ, ਦੇ ਦਿੰਦੇ ਨੇ ਜੀ ਵਿੱਚ, ਪਤਾ ਨਹੀਂ ਲੱਗਦਾ।
ਉਹ ਐਕਸੀਡੈਂਟ ਇੱਥੋਂ ਹੁੰਦੇ ਆ ਜੀ, ਪਤਾ ਲੱਗਦਾ ਜੀ ਆਹ ਥਾਵਾਂ ਤੋਂ ਜੀ।
ਅੱਛਾ ਜੀ,
ਇੱਥੇ ਟਾਂਕੇ ਓਰੀਜਨਲ ਲੱਗੇ ਹੁੰਦੇ ਆ, ਜਿਵੇਂ ਆਹ ਓਰੀਜਨਲ ਲੱਗੇ ਹੋਏ ਆ ਜੀ, ਉਹਨਾਂ ਦੇ ਆਹ ਚੀਜ਼ ਬਣਦੀ ਨਹੀਂ ਜੀ।
ਮਤਲਬ ਮੇਨ ਪੁਆਇੰਟ ਆ ਗਏ ਜੀ ਗੱਡੀ ਦੇ। ਠੀਕ ਹੈ, ਠੀਕ ਹੈ ਜੀ। ਕਹਿੰਦੇ ਆ ਜੀ ਇਹਨਾਂ ਨੂੰ ਆਪਾਂ?
ਇਹ ਗੋਡੇ ਆ ਜੀ, ਉਹ ਆਹ ਚੀਜ਼ ਪੇਸਟਿੰਗ ਬਣਦੀ ਨਹੀਂ ਜੀ ਕੰਪਨੀ ਵਾਲੀ ਛੇਤੀ ਜਲਦੀ ਨਾ, ਜਲਦੀ ਨਹੀਂ ਹੁੰਦੀ ਜੀ।
ਠੀਕ ਹੈ, ਠੀਕ ਹੈ ਜੀ। ਹੋਰ ਕੋਈ ਵੀ ਸੈਟਿੰਗ ਹੋ ਸਕਦੀ ਹੈ, ਪਰ ਇਸ ਦੀ ਸੈਟਿੰਗ ਨਹੀਂ ਹੁੰਦੀ।
ਹਾਂਜੀ ਹਾਂ, ਤੇ ਬਾਕੀ ਇੱਥੋਂ ਦੇਖ ਲਏ ਜੀ ਵੀ ਆਹ ਚੀਜ਼ ਨਾ ਐਕਸੀਡੈਂਟ ਹੋਵੇ ਇੱਥੋਂ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਆਹ ਚੀਜ਼ਾਂ ਮਤਲਬ ਰਬੜ ਵਗੈਰਾ ਉਤਾਰ ਕੇ ਚੈੱਕ ਹੋ ਜਾਂਦੀ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂ,
ਮਤਲਬ ਗੇਅਰ 'ਚ ਪ੍ਰੋਬਲਮ ਆ ਜਾਂਦੀ ਹੈ ਤਾਂ ਉਹਦੇ ਬਾਰੇ ਕੀ ਪਤਾ ਕਰ ਸਕਦੇ ਹਾਂ ਆਪਾਂ, ਕਿੱਦਾਂ ਦੇਖ ਸਕਦੇ ਹਾਂ?
ਹਾਂਜੀ। ਉਹਦੇ ਬਾਰੇ ਵੀਰੇ ਚਲਾ ਕੇ ਪਤਾ ਲੱਗੂ ਅਸਲ ਵਿੱਚ।
ਚਲਾ ਕੇ ਪਤਾ ਲੱਗਣਾ ਜੀ।
ਹਾਂਜੀ ਹਾਂ, ਵੀ ਕਲੱਚ ਸਹੀ ਕੰਮ ਕਰਦਾ, ਕਲੱਚ ਕਿਵੇਂ ਕੰਮ ਕਰਦਾ।
ਮਤਲਬ ਕਲੱਚ ਕਿਵੇਂ ਕੰਮ ਕਰ ਰਿਹਾ, ਕਲੱਚ ਪਲੇਟ ਤਾਂ ਨਹੀਂ ਮੰਗ ਰਹੀ ਗੱਡੀ ਜਾਂ ਕੋਈ ਗੱਲਬਾਤ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਹੈ,
ਤੇ ਜੇ ਵੀ ਮੰਨ ਲਓ ਵੀ ਆਪਣਾ ਗੇਅਰ ਤੁਰੀ ਜਾਂਦੀ, ਗੇਅਰ ਕੱਢਣ ਵੀ ਲੱਗ ਜਾਂਦੀ ਹੈ।
ਠੀਕ ਹੈ ਜੀ। ਕੱਢਣ ਵੀ ਲੱਗ ਜਾਂਦੀ ਹੈ, ਮਤਲਬ ਅਟਕਦਾ ਵੀ ਹੈ ਗੇਅਰ ਪਾਉਣ ਲੱਗੇ।
ਹਾਂਜੀ ਹਾਂ, ਵੀ ਹਾਂਜੀ ਹਾਂ, ਗੇਅਰ ਵੀ ਮਾੜੇ ਝਟਕੇ ਮਰਵਾ ਕੇ ਦੇਖ ਲਓ ਜੀ, ਵੀ ਸਾਰੇ ਗੇਅਰਾਂ 'ਚ ਫਿਰ ਪਤਾ ਲੱਗ ਜਾਂਦਾ।
ਠੀਕ ਹੈ, ਠੀਕ ਹੈ ਜੀ, ਉਹ ਤੋਂ ਪਤਾ ਲੱਗ ਜਾਂਦਾ। ਠੀਕ ਹੈ ਜੀ।
ਹਾਂਜੀ।